ਮੂਹਰੇ। ਇਹ ਸਾਰੇ ਸਟੂਡੈਂਟ ਆ ਜੀ Punjab ਯੂਨੀਵਰਸਿਟੀ ਚੰਡੀਗੜ੍ਹ ਦੇ। ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ 10 ਤਰੀਕ ਨੂੰ ਬਹੁਤ ਵੱਡਾ ਇਕੱਠ ਯੂਨੀਵਰਸਿਟੀ ਦੇ ਵਿੱਚ ਹੋਣ ਜਾ ਰਿਹਾ ਹੈ। Punjab ਯੂਨੀਵਰਸਿਟੀ ਬਚਾਓ ਮੋਰਚਾ, ਸਾਰੇ ਹੁੰਮ ਹੁਮਾ ਕੇ ਪਹੁੰਚੋ। ਬਾਈ, ਯੂਨੀਵਰਸਿਟੀ ਲਈ ਤਾੜੀ ਲਾ ਦਿਓ ਇੱਕ ਵਾਰੀ ਜ਼ੋਰਦਾਰ। 10ਵੀਂ ਚ ਮੈਥ ਵਾਲੇ ਫਾਰਮੂਲੇ ਮਾਰਦੇ, ਵੈਲੀਆਂ ਨੂੰ ਯਾਰਾਂ ਦੇ ਨੀ ਆਉਂਦੇ ਚੁੱਲ੍ਹੇ ਮਾਰਦੇ। ਉਹ ਖੇਤੀਬਾੜੀ ਜੋਗੇ ਵੀ ਪਤਾ ਨਹੀਂ ਛੱਡਣੇ, ਆਈਬਰੋ ਦਾ ਜੋੜਾ ਤਲਵਾਰਾਂ ਨੰਗੀਆਂ। ਨੀ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ। Thank you. ਉਹ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ,
ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ।
ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ,
ਢਾਉਣੀ ਐ ਗਲੀ 'ਚ ਜਾਣ ਜਾਣ
ਮੰਜੀਆਂ।